ਇੱਕ ਜੀ ਸਾਡੇ ਮੁਕੱਦਮਾ ਜਿਹੜਾ ਟਰੈਕਟਰ ਔਰ ਟਰਾਲੀ ਚੋਰੀ ਦਾ ਜਿਹੜਾ 213/24 ਮੁਕੱਦਮਾ ਜਿਹੜਾ ਜੇਰੇ ਧਾਰਾ 303 BNS ਦੇ ਤਹਿਤ ਦਰਜ ਕੀਤਾ ਸੀ, ਜਿਹੜਾ ਇੱਕ ਸਾਡੇ ਰੜੇ ਜਿਹੜਾ ਰੋਡ ਦਾ ਕੰਮ ਕਰ ਰਹੀ ਜਿਹੜੀ ਕੰਪਨੀ, ਉਹਦਾ ਇੱਕ ਟਰੈਕਟਰ ਮਹਿੰਦਰਾ ਦੇ ਨਾਲ ਟਰਾਲੀ ਜਿਹੜੀ ਹੈ ਚੋਰੀ ਹੋ ਗਈ ਸੀ। ਉਹਦੇ ਵਿੱਚ ਸਾਡੀ ਜਿਹੜੀ ਚੌਂਕੀ ਇੰਚਾਰਜ ਸੀ ਰਾਜਿੰਦਰ ਹੋਣਾਂ ਨੇ ਮਿਹਨਤ ਕਰਕੇ ਜਿਹੜਾ ਉਹਦੇ ਵਿੱਚ ਟਰੈਕਟਰ ਔਰ ਟਰਾਲੀ ਜਿਹੜਾ ਜੋ ਚੋਰੀ ਹੋਇਆ ਸੀ ਉਹ ਬਰਾਮਦ ਕਰਕੇ ਨਾਲ ਇੱਕ ਗੁਰਨਿਸ਼ਾਨ ਸਿੰਘ ਉਰਫ ਸ਼ਾਨਾ ਪੁੱਤਰ ਕੁਲਦੀਪ ਸਿੰਘ ਵਾਸੀ ਸਠਿਆਲਾ ਥਾਣਾ ਬਿਆਸ ਨੂੰ ਜਿਹੜਾ ਗ੍ਰਿਫਤਾਰ ਕਰਕੇ ਤੇ ਇਹਦੀ ਨਿਸ਼ਾਨਦੇਹੀ ਤੇ ਜਿਹੜਾ ਟਰੈਕਟਰ ਟਰਾਲੀ ਬਰਾਮਦ ਕੀਤਾ, ਉਹਦੇ ਵਿੱਚ ਇੱਕ ਅਜੇ ਦੋਸ਼ੀ ਹੋਰ ਹੈਗਾ ਜਿਹੜਾ ਅਜੇ ਫੜਨਾ ਬਾਕੀ ਹੈ ਤੇ ਇਹ ਇੱਕ ਵਧੀਆ ਜਿਹੜਾ ਮਤਲਬ ਸਫਲਤਾ ਜਿਹੜੀ ਪ੍ਰਾਪਤ ਕੀਤੀ ਹੈ ਜੀ।